ਸਤਿ ਸ਼੍ਰੀ ਅਕਾਲ ਦੋਸਤੋ ਜੀ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਲੈ ਵੀ ਪਿੰਡ ਚੌਂਦੇ ਅੱਜ ਆਪਾਂ ਗੁੱਡੀ ਫੂਕ ਰਹੇ ਹਾਂ। ਸਹਿਜ ਢੀਂਡਸਾ ਜੀ ਨੂੰ ਮਿਲੋ।
ਮੈਂ ਅੱਜ ਆਇਆ।
ਤੇਰੀ ਫੋਟੋ ਬਣੂਗੀ ਨਾ।
ਲੈ ਇੱਧਰ ਟਰਾਲੀ ਤਿਆਰ ਕਰੀ ਪਈ ਆ। ਜੈਮਲ ਬੱਤੀ ਦੇ ਦਰਵਾਜ਼ੇ 'ਚ ਖੜੇ ਆ ਪਿੰਡ ਚੌਂਦੇ।
ਸ਼ੰਭੂ।
ਉਹ ਚੱਕ ਲੋ।
ਆ ਬੰਦਾ ਆ ਬੰਦਾ ਦਾੜੀ ਕਰ ਰਿਹਾ, ਕਹਿੰਦਾ ਮੈਂ ਗੁੱਡੀ ਨਹੀਂ ਚੱਕਣੀ।
ਓਏ, ਉਹ ਤਾਂ ਵਿੱਚ ਹੀ ਧਰਨੀ ਆ।
ਅੱਜ ਕੱਲ੍ਹ ਦੇ ਜਿਹੜਾ ਸ਼ਰਮ ਮੰਨਦੇ ਨੇ।
ਉਹ ਮੀਂਹ ਪਵਾ ਲਓ ਗੁੱਡੀ ਨੂੰ। ਆਹ ਪਈ ਆ ਜੀ ਗੁੱਡੀ।
ਇਹਨੂੰ ਲਾ ਲਓ, ਇੱਕ ਹੋਰ ਆ ਗਿਆ। ਬਸ ਹੋ ਗਏ ਚਾਰ, ਦੋ ਇਹ ਹੋ ਗਏ।
ਮਾੜੇ ਮੋਟੇ ਕੀਰਨੇ ਕੂਰਨੇ ਪਾ ਦੋ ਆਂਟੀ। ਨੀ ਭੈਣੇ, ਤੂੰ ਤਾਂ ਬਾਲੀਓ ਚੰਗੀ ਸੀ ਭੈਣੇ, ਦੁੱਖ ਬਣਾਉਂਦੀ ਨੇ ਇਹਦੇ।
ਮੰਮੀ ਪਾਕ ਦਾ ਪਤਾ ਲੱਗਾ ਜਦ ਭੱਜਿਆ ਆ ਸੀ ਤੇਰੇ ਪਤੇ ਨੂੰ। ਹੋਰ ਭੈਣੇ, ਉਹਦੀ ਭੱਜ ਗਏ ਤਾਂ ਕੰਮ ਛੱਡ ਕੇ।
ਮੈਂ
ਤੂੰ ਹੀ ਦੱਸ ਪੁੱਤ ਓਏ, ਇਹ ਪਾਉਣਗੇ।
ਮਾੜਾ ਮਾੜਾ ਜਿਵੇਂ ਬੈਨ ਪਾਉਂਦੇ ਹੁੰਦੇ ਨੇ, ਉੱਕਣੀ ਪਾਉਣੇ ਨੇ ਜੀ। ਉੱਚੀ ਥੋੜੇ ਆਂਟੀ, ਸਾਰੇ ਹੀ ਲੱਗ ਜਾਓ।
ਸਾਈਡ ਤੇ ਹੋ ਜੀ, ਸਾਈਡ ਤੇ ਹੋ ਜੀ। ਨਹੀਂ ਭੈਣੇ, ਤੂੰ ਤਾਂ ਬਾਹਲੀ ਚੰਗੀ ਸੀ। ਅੱਗੇ ਮਾੜਾ ਮੋਟਾ ਰੋ ਵੀ। ਉਹ ਕੂਕ ਨਹੀਂ ਮਾਰਨੀ। ਨਹੀਂ, ਤੂੰ ਤਾਂ ਚੰਗੀ ਭਲੀ ਸੀ ਭੈਣੇ। ਅਰੇ ਮੈਂ ਤਾਂ ਕੱਲ ਤੈਨੂੰ ਮਿਲ ਕੇ ਗਈ ਸੀ। ਗੁੱਡੀ ਹੋ ਗਿਆ।
ਕੜਾ ਫੁੱਟ ਗਿਆ। ਆਖਰੀ ਪੜਾ ਗੁੱਡੀ ਦੇ। ਭਾਈ ਜਵਾਕਾਂ ਨੂੰ ਤਾਂ ਬਾਹਲਾ ਮੋਹ ਕਰਦੀ ਤੀ, ਜਵਾਕਾਂ ਨੂੰ ਨਿੱਕਿਆਂ ਨਿੱਕਿਆਂ ਨੂੰ ਖਿਡਾਉਂਦੀ ਹੁੰਦੀ ਸੀ। ਇਕੱਠੇ ਦੁੱਖ ਸੁੱਖ ਸਾਂਝੇ ਕਰਦੀ। ਆ ਮੁੰਡੇ ਦੇਖਦੇ ਕੌਣ ਮਰ ਗਈ ਤੇਰੀ? ਬਾਹਲਾ ਮੋਹ ਕਰਦੀ ਸੀ। ਹਾਏ ਵਿਚਾਰੀ ਦੇ ਕਿੰਨੇ ਬਾਹਲਾ ਹੀ ਪਿਆਰ ਕਰਦੀ ਸੀ।
ਇਹ ਤੁਰਕੀ ਜਾਣਾ ਉੱਥੇ ਤੱਕ।
ਹੋਰ।
ਨੀ ਉਹਦੇ ਤੇਰੀ
ਬਾਹਲਾ ਹੀ ਪਿਆਰ ਕਰਦੀ ਸੀ।
ਮੈਂ ਉਹ ਬਣਿਆ ਹੋਇਆ ਸੀ ਉਹਦੇ ਚ ਸਰਪੰਚ।
ਹਾਏ ਬਾਗੀ
ਉਹ ਸਹੀ ਕਰੋ ਇਹ।
ਅੱਗੇ ਚੱਲ ਓਏ, ਓਏ ਕਿਹੜਾ ਇੱਧਰ?
ਉਹ ਬੰਦੇ ਬਦਲੀ ਜਾਓ। ਨੀ ਗੁੱਡੀਏ।
ਓਏ ਤੁਸੀਂ ਲੱਗ ਜਾ ਪੁੱਤ, ਦੋ ਜਣੇ ਜੇ ਥੱਕ ਗਏ, ਥੱਕ ਗਏ ਤੁਸੀਂ।
ਆਏ ਗੁੱਡੀ ਚਲੀ ਗਈ। ਹੁਣ ਏ ਆਏ ਗੁੱਡੀਏ, ਆਏ ਗੁੱਡੀਏ, ਤੂੰ ਤਾਂ ਮਾੜੀ ਕਰਦੀ ਹੁੰਦੀ ਸੀ ਮੋਹ। ਤੂੰ ਚੰਗਾ ਨਹੀਂ ਕੀਤਾ ਸਾਨੂੰ ਛੱਡ ਕੇ ਬਾਗੀ। ਹਾਏ ਹੁਣ ਅਸੀਂ ਤੇਰੇ ਬਿਨਾਂ ਕਿਵੇਂ ਰਵਾਂਗੇ? ਵਾਹ ਲੈ ਲਿਆ। ਆਜੋ ਆਜੋ ਓਏ। ਹੌਲੀ ਹੌਲੀ ਆਜੋ। ਆ ਗਿਆ ਬਸ।
ਚੱਲ ਓ ਚਲੋ, ਓ ਟਰੈਕਟਰ ਮਗਰ ਰਹੋ। ਓ ਬਹਿ ਜਾ ਯਾਰ, ਉਹ ਵੀਡੀਓ ਨਹੀਂ ਆਉਂਦੀ ਹੈਗੀ।
ਉਹ ਯਾਰ ਬਾਹਰ ਮੇਰਾ ਵੀਡੀਓ ਨਹੀਂ ਆ ਰਹੀ ਬਲੌਗ। ਇੱਥੇ ਥੱਲੇ ਮੇਰੇ ਥੱਲੇ ਥੱਲੇ ਬਹਿ ਜਾ, ਬਸ ਬਸ ਬਹਿ ਜਾ ਥੱਲੇ।
ਲੈ ਜੀ ਹੁਣ ਆਏ ਗੁੱਡੀ ਨੂੰ ਬਾਟੀ ਵਾਲੀ ਦੂਰ ਦੀ ਆ। ਮਾਂ ਬੋਡੀ ਦਾ ਸੰਸਕਾਰ ਦੀ ਬਾਟੀ ਵਾਲੀ ਦੂਰ ਦੀ ਆ। ਐ ਸਹਿਜ
ਬਾਲੀ ਦੂਰ ਦੀ ਆ, ਸੂਏ ਤੱਕ ਦੀ ਆ, ਬਿਰਦਨ ਵਾਲਾ। ਓਏ ਮੜੀਆਂ ਕਿੱਥੇ ਰਹਿ ਗਈਆਂ ਨੀ ਭੈਣ ਨੀਚੇ ਰਹਿਣ ਤੇਰੇ ਮਗਰ ਰਹਿ ਗਈਆਂ ਨੀ ਭੈਣਾ।
ਆਏ ਨਾ ਹੋ ਰੇਸ ਨਾ ਵਾਲੀ ਦੇ, ਰੇਸ ਘਟਾ ਲਾ। ਮੈਂ ਚਲਾਉਂਦਾ ਨਹੀਂ। ਲੈ ਵੀ ਦੋਸਤੋ, ਬਰਤਨ ਵਾਲੇ ਸੂਏ ਤੇ ਪਹੁੰਚ ਚੁੱਕੇ ਆ ਤੇ ਗੁੱਡੀ ਮਾਈ ਸਾਡੀ ਪਿੱਛੇ ਆ ਰਹੀ ਆ ਅਰਥੀ। ਤੇ ਇੱਥੇ ਪ੍ਰੋਗਰਾਮ ਕਰਦੇ ਆ, ਮਿੱਠੀਆਂ ਰੋਟੀਆਂ ਚੌਲ ਦਿਖਾਉਂਦੇ ਆ ਤੁਹਾਨੂੰ ਜੋ ਬਣਾਏ ਆ। ਸਮਾਨ ਲਾ ਰਹੇ ਆ ਹੁਣ, ਲੱਕੜਾਂ ਲੁੱਕੜਾਂ, ਬਾਲਣ ਬੋਲਣ, ਮਿੱਠੀਆਂ ਰੋਟੀਆਂ ਸੂਏ ਕਿਨਾਰੇ, ਚੌਲ ਚੂਲ ਦੇਖੋ।
ਹੋਰ ਤਾਂ
ਕੋਈ ਨਾ ਕੋਈ ਨਾ, ਕਿਤੇ ਨਹੀਂ ਛੱਡ ਦੇ।
ਸੂਆ ਕਿਤੇ ਪਿੱਛੋਂ
ਨਹੀਂ ਨਹੀਂ,
ਉਹ ਵੀ ਕਰਨਾ।
ਤਾਰ ਲੋ ਤਾਰ ਲੋ। ਉਹ ਆ ਗਈਆਂ ਗੁੱਡੀ ਲੈ ਗਏ।
ਧਰ ਲੋ ਇੱਥੇ। ਜਾਂਦੀ ਵਾਰੀ ਮੂੰਹ।
ਆ ਮੂੰਹ ਦੇਖ ਲਓ ਭਾਈ ਜੀ ਨੇ ਦੇਖਣਾ।
ਹਾਂ ਭਾਈ।
ਹਾਏ ਹਾਏ
ਲੈ ਬੇਬੇ ਹੋਣੀਆਂ ਵੀ ਪੁੱਜ ਚੁੱਕੀਆਂ ਨੇ। ਧਰਤੀ ਬੇਬੇ ਵਿੱਚ।
ਚੱਲ ਭਾਈ ਕਰਾ ਹੁਣ
ਆ ਹੋ ਜਾ ਪਿੱਛੇ ਪਿੱਛੇ ਨੂੰ ਬੇਬੇ।
ਆਗਮਾ ਉਰੇ ਆ ਜਾ, ਉਰੇ ਪਾਣੀ ਪੀ। ਮੈਂ ਪੀ ਲਿਆ, ਪੀ ਲਿਆ, ਪੀ ਲਿਆ, ਬਸ ਪੀ ਲਿਆ।
ਆ ਪੰਨ ਦੱਸ।
ਉਹ ਤਾਂ ਮੋੜ ਤੇ ਹੀ ਭਰਤਾ ਮੈਂ ਨਹੀਂ ਠੀਕ ਹੈ।
ਇੱਧਰ ਹੀ ਹਟ ਕੇ ਲਾ ਦੋ ਵੀਰੇ, ਇੱਧਰੋਂ ਲਾ ਦੋ ਵੇ। ਜਵਾਕਾਂ ਨੂੰ ਪਰੇ ਕਰ ਲਵਾਂ।
ਮੈਨੂੰ ਲੱਗਦਾ ਹੀ ਸੀ।
ਗੁੱਡੀ ਵਿਚਾਰੀ ਔਖੀ ਹੋ ਜਾ ਰਹੀ ਆ।
ਨੀ ਭੈਣੇ, ਦਿਖਾ ਦੋ ਮੂੰਹ ਇੱਕ ਵਾਰੀ ਹੋਰ।
ਦਿਖਾ ਦੋ ਬੇਬੇ ਨੂੰ।
ਵੇ ਵੀਰੇ, ਹਟ ਜਾ ਵੇ, ਨਾ ਲਾਓ ਅੱਗ ਵੇ, ਵੇ ਰੱਖ ਲਈ ਹੁੰਦਾ ਵੇ। ਵੀਰੇ ਰੱਖ ਲੋ ਵੇ, ਅੱਜ ਦੀ ਰਾਤ ਰੱਖ ਲੋ। ਹਾਏ ਵੇ, ਮੈਂ ਉੱਥੇ ਕਿਹਾ ਸੀ, ਮੈਂ ਕਿਹਾ ਉਹ ਲਿਆਂਦਾ ਲੱਗ ਚੜੂਗੀ ਫੇਰ।
ਲੱਗ
ਆ ਜਾ ਗੱਤੇ ਹੀ ਇੱਧਰ ਤੈਨੂੰ।
ਹਾਂ ਬਾਈ,
ਆ ਢਿੱਲੀ ਦਾ ਵੀ ਨੀ ਪਤਾ ਲੱਗਿਆ।
ਪਰੇ ਹੋ ਜਾਓ, ਗੁੱਡੀ ਨਾ ਸਾਰੇ ਉੱਤੇ ਚੜ ਜੇ, ਕਦੇ ਅੱਗ 'ਚ ਲਪੇਟ ਚ ਲੈ ਲੈ। ਇੱਧਰ ਹੋ ਜਾਓ, ਸੇਕ ਪਊਗਾ ਪੂਰਾ। ਗੁੱਡੀ ਹੋਰ ਹੀ ਕਰਾ ਕਰਾ ਦੇ। ਲੈ ਗੁੱਡੀਏ, ਤੈਨੂੰ ਕਿੰਨਾ ਪਿੰਡ ਫੂਕਣਾ ਹੈ ਦੇਖ।
ਹਟ
ਲੰਘ।
ਉਹ ਗੁੱਡੀ ਦਾ ਮੂੰਹ ਫੋੜ ਖਿੰਡ ਗਿਆ। ਗੁੱਡੀ ਦਾ ਸੇਕ ਹੀ ਵਾਲਾ। ਉਹ ਹੁਣ ਸਮਾਪਤੀ ਕਿਵੇਂ ਕਰਨੀ ਆ?
ਭਾਈ ਸਾਹ ਵੀ ਲੈ ਲੈ, ਸਾਹ ਵੀ ਲੈ ਲੈ। ਬਸ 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 ਬਸ, ਉਹ ਬਸ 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 ਬਸ। ਓ ਓ ਆਈ ਤਾਂ ਕਮਲੀ ਹੋ ਗਈ ਰੋਂਦੀ। ਬਸ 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 ਬਸ, ਹੁਣ ਨਹੀਂ ਰੋਣਾ, ਬਸ।
ਵਾਲੇ
ਇਹ ਸੁਣਾਈ ਤਾਂ ਬਣਦੀ ਆ।
ਇਹ ਤਾਂ ਜ਼ਰੂਰ। ਬਾਲਾ ਪਿਓ ਕਰਦੀ ਸੀ ਗੁੱਡੀ ਬੇਬੇ, ਗੁੱਡੀ ਬੇਬੇ।
ਦੇ ਲੈ ਵੀ ਜ਼ਿੰਦਗੀ ਦਾ ਪਾਰਟ ਆ ਉਹ ਇੱਕ। ਪਰ ਮੰਨ ਕੇ ਰੱਖ ਲੈ ਤਾਂ ਉਹ ਸਾਲੇ ਉਹ ਵੀ ਜ਼ਿੰਦਗੀ ਦਾ ਆਉਂਦੀ ਆ। ਇਹ ਮੇਰੇ ਇਹੀ ਚੀਜ਼ ਰਹਿ ਗਈ ਸੀ ਬਿਨਾਂ ਦੇਖੇ ਬਿਨਾਂ ਵੀ ਰਹਿ ਗਈ। ਸੇਫ ਰੱਖ ਨੂੰ ਸਾਲ ਦੋ ਸਾਲ ਲੰਘ ਕੇ ਸਾਰਾ ਕਹੇਗਾ ਕਦੇ ਆ ਵੀ ਹੋਇਆ ਸੀ। ਹੂੰ।
ਬੈਠ ਜਾ ਥੋੜੀ।
ਬੱਦਲ ਜਿਹਾ ਤਾਂ ਹਾਲੇ ਤੱਕ ਆਈ, ਬੱਦਲ ਜਿਹਾ ਤਾਂ ਬਹੁਤ ਆ ਗਿਆ।
ਹੈ ਚੱਲ ਆਵੇ ਨਾ ਆਵੇ, ਇੱਕ ਪਰੰਪਰਾ ਬਸ, ਇੱਕ ਲੋਕਾਂ ਦਾ ਵਿਸ਼ਵਾਸ ਆ ਨਾ।
ਨਾ ਨਾ ਹੌਲਾ ਰਹਿਣਾ।
ਜੇ ਵਿਸ਼ਵਾਸ ਪਲਟ ਗਿਆ ਭੈਣ ਚੋ ਰੱਬ ਨੇ ਹੋਰ ਗਰਮੀ ਕਰ ਬਸ ਫਿਰ ਅਗਲੇ ਸਾਲ ਤੋਂ ਗੁੱਡਿਆਂ ਨਹੀਂ ਫੁੱਕਦੇ, ਗੁੱਡੇ ਫੁੱਕਦੇ। ਇੱਧਰ ਵੀ ਚੱਲਦਾ ਕੁਛ ਤੀਜ ਲਾ ਦਾਂਗੇ।
ਸਵਰਾਜ ਆਣਾ ਦਬਾਵਾਂ ਤੇ ਲਾਉਣਾ ਸੈਵਨ ਮਾਰਨਾ
ਹੋ ਗਈ ਸਮਾਪਤੀ।
ਚਲੋ ਸੈਵਨ ਪ੍ਰੋ ਓਕੇ, ਇੱਕ ਨੰਬਰ ਇੱਕ ਸੌ ਅਠਾਈ ਜੀ ਬੀ ਪੂਰਾ ਚੌਥਾ ਨੰਬਰ।
ਹਾਂਜੀ ਦੋਸਤੋ, ਲੈ ਜੀ ਗੁੱਡੀ ਫੂਕ ਦਿੱਤੀ ਹੈ ਤੇ ਪ੍ਰਮਾਤਮਾ ਨੂੰ ਅਰਦਾਸ ਕਰੀਏ ਕਿ ਪ੍ਰਮਾਤਮਾ ਮੀਂਹ ਪਾ ਦੇ ਜੋਰੋ ਜੋਰ, ਠੀਕ ਹੈ, ਫਸਲ ਬਾੜੀ ਵਧੀਆ ਹੋ ਜੇ ਹਨਾ, ਤੇ ਸਾਡੇ ਵਰਗਿਆਂ ਦੀ ਗਰਮੀ ਤੋਂ ਜਾਨ ਛੁੱਟੇ। ਤੇ ਹੁਣ ਅੱਗੇ ਤੁਸੀਂ ਬਣੇ ਰਹੋ, ਬਲੌਗ ਦਾ ਐਂਡਿੰਗ ਬਸ ਹੋਣ ਵਾਲੀ ਹੋਇਆ, ਠੀਕ ਹੈ। ਤੇ ਸਹਿਜੀ ਦਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਆਪਾਂ ਨੀਚੇ ਮੈਂਸ਼ਨ ਕਰ ਦਿੱਤਾ।
ਚਲੋ ਜੀ ਠੀਕ ਆ ਜੀ, ਫਿਰ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ। ਤੁਸੀਂ ਨੇ ਵਲੋਗ ਦੇਖਿਆ, ਬਹੁਤ ਹੀ ਸੋਹਣਾ ਵਲੋਗ ਤੇ ਕਿਵੇਂ ਗੁੱਡੀ ਫੂਕੀ ਆ। ਤਾਂ ਠੀਕ ਆ ਜੀ, ਬਸ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ। ਮਿਲਾਂਗੇ ਤੁਹਾਨੂੰ ਕਿਸੇ ਹੋਰ ਵਲੋਗ ਦੇ ਵਿੱਚ। ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਵਲੋਗ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਕਿਸੇ ਹੋਰ ਵਲੋਗ ਦੇ ਵਿੱਚ।